ਹਾਂਜੀ ਦੋਸਤੋ, ਅੱਜ ਆਪਾਂ ਵਾਰਡ ਨੰਬਰ ਛੇ ਸਰਦੂਲਗੜ੍ਹ ਦੇ ਵਿੱਚ ਪਹੁੰਚੇ ਹਾਂ। ਇੱਧਰ ਤੁਸੀਂ ਅ, ਜੋ ਇੱਧਰ ਬਾਈ ਅ, ਖੜੇ ਨੇ ਤੇ ਇੱਧਰ ਗੁੜੀਆ ਖੜੇ ਨੇ, ਅ, ਇਹਨਾਂ ਦੀ ਜੋ ਮਕਾਨ ਦੀ ਜੋ ਛੱਤ ਡਿੱਗ ਪਈ ਸੀ, ਅ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਬਈ ਕਿਸ ਤਰ੍ਹਾਂ ਇਹ ਛੱਤ ਡਿੱਗੀ ਹੈ ਤੇ ਕਿੰਨੇ ਦਿਨ ਹੋ ਗਏ ਨੇ। ਹਾਂਜੀ, ਦੱਸੋ।
ਇਹ ਜੀ ਪਰਸੋਂ ਮੀਂਹ ਪੈਂਦੇ ਚ ਡਿੱਗੀ ਹੈ ਛੱਤ ਜੀ।
ਅੱਛਾ ਜੀ।
ਹਾਂਜੀ, ਸਵੇਰੇ ਨੌ ਵਜੇ।
ਅੱਛਾ, ਸਵੇਰੇ ਨੌ ਵਜੇ।
ਹਾਂਜੀ।
ਤੇ ਅ, ਹੋਰ ਕੋਈ ਇੱਦਾਂ ਦਾ ਕੋਈ ਨੁਕਸਾਨ ਤਾਂ ਨਹੀਂ ਕੋਈ ਹੋਇਆ ਵੀ ਜਿਵੇਂ?
ਨੁਕਸਾਨ ਨਹੀਂ ਹੋਇਆ ਜੀ, ਇੱਕ ਸਾਈਡ ਤੋਂ ਡਿੱਗੀ, ਫਿਰ ਅਸੀਂ ਸਮਾਨ ਬਾਹਰ ਕੱਢ ਲਿਆ।
ਅੱਛਾ, ਤੇ ਸੁਬਾਹ ਤੁਸੀਂ ਬਾਹਰ ਹੀ ਪਏ ਸੀਗੇ? ਕ-
ਬਾਹਰ ਹੀ ਜੀ, ਫਿਰ ਉਹ ਤੋਂ ਬਾਅਦ ਤਾਂ ਸਾਰਾ ਸਮਾਨ ਹੀ ਅਸੀਂ ਬਾਹਰ ਕੱਢ ਲਿਆ।
ਅੱਛਾ ਅੱਛਾ, ਠੀਕ। ਤੇ ਕੰਮ ਕਾਰ ਤੁਸੀਂ ਕੀ ਕਰਦੇ ਹੋ ਜੀ?
ਕੰਮ ਜੀ ਮੇਰੇ ਨਾ ਪੈਰ ਖਰਾਬ ਆ, ਮੈਥੋਂ ਕੰਮ ਹੁੰਦਾ ਨਹੀਂ ਜੀ।
ਅੱਛਾ ਅੱਛਾ।
ਦਿਹਾੜੀ ਦੀ ਭਾਰੀ ਕੰਮ ਨਹੀਂ ਕਰ ਸਕਦਾ, ਮਾੜਾ ਮੋਟਾ ਰੰਗ ਦਾ ਕਰਦਾ, ਉਹ ਵੀ ਕਦੇ ਚੱਲਦਾ ਕਦੇ ਚੱਲਦਾ।
ਠੀਕ ਠੀਕ। ਤੇ ਕੋਈ ਹੋਰ ਕੋਈ ਅ, ਕੀ ਆਪਣੇ ਬਾਲ ਬੱਚੇ?
ਬਾਲ ਬੱਚੇ ਗੁੜੀਆ ਇੱਕ, ਮੇਰੇ ਘਰ ਦੇ ਆ ਜੀ।
ਠੀਕ ਠੀਕ। ਤੇ ਇੱਧਰ ਅਸੀਂ ਆਂਟੀ ਨਾਲ ਗੱਲ ਕਰਦੇ ਹਾਂ। ਹਾਂਜੀ ਆਂਟੀ, ਤੁਸੀਂ ਕੰਮ ਕਰਦੇ ਹੋ ਜੀ?
ਖੇਤੀ ਦਾ ਕਰੀਦਾ ਬਸ, ਦਿਹਾੜੀ ਜਾਈਦਾ।
ਅੱਛਾ, ਠੀਕ ਹੈ, ਠੀਕ
ਇਹਦੇ ਕੋਲ ਤਾਂ ਹੁੰਦਾ ਨਹੀਂ, ਬਸ ਮੈਂ ਹੀ ਕਰਨ ਵਾਲੀ ਹਾਂ।
ਠੀਕ।
ਘਰ ਦਾ ਗੁਜ਼ਾਰਾ ਹੀ ਮਸਾਂ ਹੁੰਦਾ ਹੈ।
ਹਾਂਜੀ ਦੋਸਤੋ, ਜਿਵੇਂ ਆਂਟੀ ਨੇ ਦੱਸਿਆ ਕਿ ਜੋ ਅੰਕਲ ਤੋਂ ਤਾਂ ਕੰਮ ਹੁੰਦਾ ਨਹੀਂ, ਜੋ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਸੋ ਇਸ ਕਰਕੇ ਇਹ ਆਪ ਹੀ ਖੇਤ ਦੇ ਵਿੱਚ ਦਿਹਾੜੀ ਅ, ਕਰਦੇ ਨੇ ਤੇ ਆਪਣਾ ਅ, ਘਰ ਦਾ ਅੱਗਾ ਚਲਾਉਂਦੇ ਨੇ। ਤੇ ਇੱਧਰ ਜੋ ਇਹਨਾਂ ਦੀ ਗੁੜੀਆ ਖੜੀ ਹੈ, ਅ, ਅੱਜ ਤੋਂ ਤਿੰਨ ਚਾਰ ਮਹੀਨੇ ਬਾਅਦ ਜੋ ਇਹਨਾਂ ਦਾ ਵਿਆਹ ਵੀ ਰੱਖਿਆ ਗਿਆ ਹੈ। ਸੋ ਅ, ਵਿਆਹ ਤੋਂ ਪਹਿਲਾਂ ਜੋ ਇਹਨਾਂ ਦੇ ਨਾਲ ਇਹ ਜੋ ਭਾਣਾ ਵਾਪਰ ਜਾਂਦਾ ਹੈ, ਚਲੋ ਆਪਾਂ ਵਾਹਿਗੁਰੂ ਅੱਗੇ ਅ, ਸ਼ੁਕਰ ਕਰਦੇ ਹਾਂ ਕਿ ਜੋ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਅ, ਸੋ ਆਪਾਂ ਇੱਧਰ ਬਾਈ ਨਾਲ ਗੱਲ ਕਰਦੇ ਹਾਂ ਕਿ ਕਦੋਂ ਜੀ ਇਹਨਾਂ ਦਾ ਵਿਆਹ ਰੱਖਿਆ ਗਿਆ ਜੀ?
ਇਹਦਾ ਜੀ ਅੱਸੂ ਦੇ ਮਹੀਨੇ ਸੀਗਾ, ਦਸਵੇਂ।
ਅੱਛਾ, ਦਸਵੇਂ ਮਹੀਨੇ ਦੇ ਵਿੱਚ ਰੱਖਿਆ ਗਿਆ। ਤੇ ਆਪਾਂ ਅ, ਅਸੀਂ ਇਹੀ ਗੁਜ਼ਾਰਿਸ਼ ਕਰਾਂਗੇ ਅ, ਕਿ ਜੋ ਆਪਾਂ ਇਹਨਾਂ ਦੀ ਜਲਦੀ ਤੋਂ ਜਲਦੀ ਆਪਾਂ ਇਹ ਛੱਤ ਪਵਾ ਸਕੀਏ। ਸੋ ਜਿੰਨੇ ਵੀ ਮੇਰੇ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ, ਸੋ ਵੀਡਿਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਅਤੇ ਅ, ਤਾਂ ਜੋ ਇਹ ਆਪਣੀ ਜੋ ਵਧੀਆ ਖੁਸ਼ਹਾਲ ਜ਼ਿੰਦਗੀ ਜੀ ਸਕਣ, ਕਿਉਂਕਿ ਗਰੀਬ ਬੰਦੇ ਦਾ ਇ- ਇਹੀ ਹੁੰਦਾ ਹੈ ਕਿ ਜੋ ਆਪਣਾ ਡੇਲੀ ਦਾ ਕਮਾ ਕੇ ਅ, ਖਾਣਾ ਹੁੰਦਾ ਹੈ ਜਾਂ ਹੋਰ ਕਿਸੇ ਪਾਸੇ ਕੋਈ ਹੋਰ ਗੁਜ਼ਾਰਾ ਅ, ਨਹੀਂ ਹੁੰਦਾ ਅਤੇ ਦਿਹਾੜੀ ਦੱਪਾ ਕਰਕੇ ਆਪਣਾ ਪੇਟ ਭਰਦੇ ਨੇ। ਤਾਂ ਇੱਧਰ ਸਾਡੇ ਵੀਰ ਜੋ ਲੈ ਕੇ ਆਏ ਸੀਗੇ ਅ, ਕਿ ਜੋ ਭਈ ਇਹਨਾਂ ਦੀ ਇਸ ਤਰ੍ਹਾਂ ਵੀ ਛੱਤ ਡਿੱਗ ਗਈ, ਤਾਂ ਇਹਨਾਂ ਤੋਂ ਆਪਾਂ ਪੁੱਛਦੇ ਹਾਂ। ਹਾਂਜੀ ਬਾਈ, ਕੀ ਕਹਿਣਾ ਚਾਹੋਗੇ?
ਆਪਾਂ ਤਾਂ ਇਹੀ ਕਹਿੰਦੇ ਹਾਂ ਵੀਰੇ, ਗਰੀਬ ਬੰਦੇ ਆ ਇਹ, ਇਹਨਾਂ ਦੀ ਆਪਾਂ ਰਲ ਮਿਲ ਕੇ ਛੱਤ ਪਵਾਈ ਜਾਵੇ। ਮਾੜੀ ਮੋਟੀ ਸਹਾਇਤਾ ਆਪਾਂ ਵੀ ਕਰਾਂਗੇ, ਕੋਈ ਦੋ ਚਾਰ ਭੈਣ ਭਾਈ ਹੋਰ ਹੋ ਜਾਣ ਨਾਲ ਲੱਗ ਕੇ ਆਪਾਂ ਇਹਨਾਂ ਦਾ ਛੱਤ ਪਵਾ ਸਕੀਏ।
ਹਾਂਜੀ ਮਾਤਾ ਜੀ।
ਹਾਂ ਵੀਰਾ, ਅਸੀਂ ਕਹਿੰਦੇ ਹਾਂ ਵੀ ਸਹਾਇਤਾ ਕਰੋ ਵੀ ਅਸੀਂ ਰਲ ਮਿਲ ਕੇ ਛੱਤ ਪਵਾ ਦਈਏ ਜ਼ਰੂਰ। ਗਰੀਬ ਬੰਦੇ, ਮੈਂ ਇਹਨਾਂ ਦੀ ਗੁਆਂਢਣਾਂ ਦਾ ਹੱਥ ਬੰਨ੍ਹ ਕੇ ਬੇਨਤੀ ਹੈ।
ਠੀਕ।
ਹਾਂ ਵੀ ਬਹੁਤ ਤਰਸ ਆਉਂਦਾ ਬੱਜੋ ਬੱਤਾ ਹੈਗਾ।